ਆਦੀ ਪਾਰਟੀ ਦੇ ਬਲਾਕ ਪ੍ਰਧਾਨ ਰਿਹਾ ਹਾਂ ਸੇਵਾ ਕੀਤੀ ਹੈ ਤੇ ਅੱਜ ਅਕਾਲੀ ਦਲ ਨੂੰ ਜੁਆਇਨ ਕੀਤਾ ਤੁਸੀਂ ਇਹ ਪਾਰਟੀ ਵਿੱਚ ਕਮੀਆਂ ਸੀ ਜੇ ਆਵਾਂਗੇ ਪਾਰਟੀ ਤੇ ਅਕਾਲੀ ਦਲ ਜਾਵਾਂਗੇ ਜੀ ਬਹੁਤ ਬਹੁਤ ਦਸ਼ਨਸ਼ ਕੀਤਾ ਸੀ ਮੈਂ 10 ਸਾਲ ਮੇਰੇ ਬੱਚਾ ਵਿੱਚ ਹੀ ਬਾਹਰ ਹੈ 10 ਸਾਲ ਮੈਂ ਉਹਨਾਂ ਕੋਲੇ ਲਈ ਹਰ ਸਭ ਜਾਂਦਾ ਹੁੰਦਾ ਸੀ ਪਹਿ ਪਾਰਟੀ ਲਈ ਬਹੁਤ ਵਰਕ ਕੀਤਾ ਬਹੁਤ ਕੰਮ ਕੀਤਾ ਪਰ ਪਾਰਟੀ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਚੋਂ ਇੱਕ ਦੋ ਵਾਅਦੇ ਤੋਂ ਬਿਨਾ ਬਾਕੀ ਸਾਰੇ ਖੋਖਲੇ ਸਾਬਤ ਹੋਏ ਜੀ ਅਸੀਂ ਲੋਕਾਂ 'ਚ ਕਿਹੜਾ ਮੂੰਹ ਦਿਖਾਈਏ ਜਿਹੜੇ ਅਸੀਂ ਬੀਬੀਆਂ ਦੇ ਫਾਰਮ ਭਰੇ ਆ ਅੱਜ ਸਾਨੂੰ ਅਗਲੇ ਪਛਦੇ ਪਿੰਡਾਂ 'ਚ ਘੇਰ ਕੇ ਵੀ ਦੱਸੋ ਤੁਸੀਂ ਤਾਂ ਕੀ ਕੀਤਾ ਡੋਰ ਟੂ ਡੋਰ ਕਰਦੇ ਸੀ ਉਦੋਂ ਵੀ ਹਰ ਰੋਜ਼ ਕਿਤੇ ਨਾ ਕਿਤੇ ਜਿਹੜਾ ਜਾਣਾ ਲੋਕਾਂ ਨਾਲ ਵਾਅਦੇ ਕਰਕੇ ਆਉਣੇ ਵੀ ਤੁਹਾਡੇ ਘਰ ਬਣਾ ਕੇ ਦੇਵਾਂਗੇ ਇਹ ਕਰਾਂਗੇ ਪਾਰਟੀ ਵੈਨ ਨੂੰ ਸਾਨੂੰ ਆਸੂ ਤਾਂ ਮਿਲ ਲਗਿਆ ਪਰ ਉਹ ਸਾਰਾ ਕੁਝ ਹੀ ਅੱਜ ਡਾਵਾ ਡੋਲ ਹੋਇਆ ਪਿਆ ਸਾਡੇ ਜਿੰਨੇ ਵੀ ਪੁਰਾਣੇ ਵਰਕਰ ਹੈ ਉਹ ਸਾਰੇ ਤਕਰੀਬ ਨਾਲ ਘਰ ਬੈਠੇ ਆ ਜੀ ਉਹੀ ਪੁੱਛਪੜਤਾਲ ਨਹੀਂ ਕੋਈ ਪੁੱਛਗ ਬਦਲੀ ਨਹੀਂ ਕਰਾ ਸਕਦੀ ਜੀ ਇੰਨੇ ਜਿਹੇ ਕੰਮ ਜਿਹੜੇ ਖੇ ਥੋੜੀ ਬਤੇ ਨਿੱਕੇ ਮਡੇ ਗਏ ਸਾਡੇ ਪਿੰਡ ਦਾ ਟੀਚਰ ਸੀਗਾ ਅੰਗਹਿਣ ਸੀ ਉਹਦੀ ਬਦਲੀ ਹੋ ਗਈ ਧੂੜ ਘੋੜੀ ਦੀ ਸਾਰੀ ਦੋਨਾਂ ਪਿੰਡਾਂ ਦੀ ਪਛਾਣ ਉੱਤੇ ਲਿਖਾ ਕੇ ਮੈਂ ਦੇਖਿਆ ਸਕੂਲ ਦੇ ਅਰੇ ਟੀਚਰਾਂ ਨੇ ਪਰ ਸਾਡੀ ਉਹ ਬਦਲੀ ਮੈਂ ਟੀਚਰਾਂ ਨੂੰ ਉਹ ਹੀ ਰਹੀ ਗਏ ਇਸ ਕਰਕੇ ਹੁਣ ਜਦੋਂ ਸਾਡੇ ਕੰਮ ਹੀ ਨਹੀਂ ਹੁੰਦੇਗੇ ਫਿਰ ਅਸੀਂ ਕੀ ਕਰਨਾ ਸੀ ਉਹੀ ਸਾਡੀ ਜਿਹੜੀ ਮਾਂ ਪਾਰਟੀ ਸੀਗੀ ਜਿਹੜੇ ਸਾਡੇ ਪਿਉ ਦਾ ਦੇ ਅਕਾਲੀ ਦਲਵਾਦਲ ਦੇ ਵਿੱਚ ਸੀ ਅਸੀਂ ਉਸੇ ਪਾਰਟੀ ਨੂੰ ਦੁਆਰਾ ਵਾਪਸ ਆ ਰਹੇ ਹਾਂ ਇਹਨਾਂ ਬੀਬੀਆਂ ਦਾ ਫਾਰਮ ਪਰ ਇਹਦੀ ਬੀਬੀਆਂ ਪੁੱਛਦੇ ਨਹੀਂ ਕਿ ਕਦੋਂ ਹੋਣਗੇ ਪੁੱਛਦੀ ਬਾਰੋ ਕੋਈ ਭਈ ਨਹੀਂ ਜਦੋਂ ਕਰਦੇ ਨਹੀਂ ਕੁਝ ਕਰਦੇ ਇਸ ਕਰਕੇ ਹੁਣ ਤਾਂ ਹੀ ਉਦੋਂ ਲੋਕਾਂ ਨੂੰ ਇਹ ਲੱਗ ਗਈ ਸੀ ਵੀ ਜਿਹਨਾਂ ਨਾਲੇ ਕੰਮ ਕੀਤੇ ਤਾਂ ਆਪਾਂ ਪਾਰਟੀ ਨਾਲ ਖੜੇ ਆਂ ਤੇ ਗਾਣੂ ਵੀ ਚਿਤਾਵਾਵਾਂਗੇ ਪਰ ਜੇ ਇਹਨਾਂ ਨੇ ਆਪਣੇ ਜਿਹੜੇ 5 ਸਾਲਾਂ ਨੂੰ ਤੇ 5 ਸਾਲਾਂ 'ਚ ਇਹਨਾਂ ਨੇ ਕੋਈ ਉਹ ਜੇ ਕੰਮ ਨਹੀਂ ਕੀਤੇ ਆਪਣੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਆ ਤਾਂ ਫਿਰ ਆਪਾਂ ਆਪਦਾ ਵਾਪਸ ਆਪਣੀ ਉਸੇ ਪਾਰਟੀ ਚਲੇ ਜਾਵਾਂਗੇ 27 ਦੇ ਕੀ ਲੱਗਦਾ ਸਮੀਕਰਨ ਕੀ ਲੱਗਦਾ ਹੈ 2027 'ਚ ਕਿਸ ਤਰ੍ਹਾਂ ਦੀ ਫਾਈਟਰ ਹੋਊਗੀ 27 ਦੇ ਵਿੱਚ ਆਉਂਦੀ ਪਾਰਟੀ ਤਾਂ ਨਹੀਂ ਆਉਂਦੀ ਬਾਕੀ ਪਾਰਟੀਆਂ ਜਿਵੇਂ ਹੈਗੇ ਆ ਕੋਸ਼ ਹੈਗੇ ਆ ਸੁਜੀਤ ਸਿੰਘ ਬਾਦਲ ਇਹਨਾਂ ਨੇ ਚੰਗੇ ਕੰਮ ਕੀਤੇ ਉਧਰ ਹੜ ਮਾ ਹੜਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਿੰਨਾ ਪੈਸਾ ਵੰਡਿਆ ਬਹੁਤ ਕੰਮ ਕਰਦੇ ਆ ਪਹਿਲਾਂ ਤੋਂ ਵੀ ਜਿਵੇਂ ਸਾਡੇ ਬੋਰ ਸੀਗੇ ਮੋਟਰਾਂ ਦੇ ਕਨੈਕਸ਼ਨ ਆਮ ਮਿਲਦੇ ਹੁੰਦੇ ਸੀਗੇ ਤੇ ਸਾਡੇ ਜਿਹੜੇ ਟਰੈਕਟਰ ਸੀਗੇ ਇਹਨਾਂ ਨੂੰ ਕਹੇ ਸੀ ਵੀ ਜਟ ਦਾ ਗੱਡਾ ਇਹਦਾ ਚਲਾਣ ਨਹੀਂ ਹੋਊਗਾ ਇਹੋ ਜੇ ਪੁਰਾਣੀਆਂ ਗੱਲਾਂ ਸਾਨੂੰ ਬਹੁਤ ਯਾਦ ਆਉਂਦੀਆਂ ਨੇ ਜਿਹੜੀਆਂ ਗੱਲਾਂ ਵੱਡੇ ਬਾਦਲ ਸਾਹਿਬ ਕਰਕੇ ਗਏ ਤੇ ਸੁਜੀਤ ਸਿੰਘ ਵਾਲੂ ਵੀ ਕਰ ਰਹੇ ਸੀ ਅਨਨਕ ਜਿਹੜੀ ਛਾਣੇ ਕਚਰੇ ਜਦੋਂ ਜਾਂਦੇ ਸੀਗੇ ਪੰਜ ਮੈਂਬਰ ਸਭਾ ਜਾਂਦੇ ਅਕਾਲੀ ਦਲ ਸਰਕਾਰ ਮੌਕੇ ਬਹੁਤ ਜ਼ਿਆਦਾ ਉਹ ਹੋਣ ਜਿਹੜਾ ਫਰਕ ਪਿਆ ਉਸ ਜੀ ਨਹੀਂ ਹੁਣ ਸਾਨੂੰ ਵਿੱਚ ਪੁੱਛਦੇ ਨਹੀਂ ਜਿੱਥੇ ਜੇ ਜਾਣਦੇ ਆ ਕੋਈ ਕਹਿੰਦੇ ਬਾਹਰ ਖੜੇ ਰਹੋ ਜਦ ਅੰਦਰ ਪਰਚੀ ਵੀ ਭੇਜੀ ਦੀ ਹੈ ਨਹੀਂ ਕੋਈ ਗੱਲ ਸੁਣਦੇ ਜੀ ਪਰ ਜੇ ਇਹ ਅਸੀਂ ਮਨਜੀਤ ਸਾਨੂੰ ਕਹੇ ਸੀ ਵੀ ਜੇ ਤੂੰ ਸਾਡੇ ਕੰਮ ਆ ਜੀ ਨੇ ਕੰਮ ਕੀਤੇ ਸਾਡੇ ਨਾਂ ਦੀਆਂ ਲਿਸਟਾਂ ਬਣਾ ਕੇ ਐਸਚਓ ਐਸਡੀਐਮ ਸਾਰਿਆਂ ਦੇ ਮੇਜ਼ਾਂ ਤੇ ਭੇਜੋ ਕਿ ਜਿੱਦੋਂ ਹੀ ਜੇ ਸਾਡੇ ਕੰਮ ਹੋਣ ਪਰ ਨਹੀਂ ਨਾ ਹੀ ਸੁਣਵਾਈ ਤੇ ਕੋਈ ਆਈਡੈਂਟੀਟੀ ਕਾਰਡ ਬਣਾ ਕੇ ਦਿੱਤਾ ਇਹਨਾਂ ਨੇ ਨਾ ਹੀ ਸਾਨੂੰ ਕੋਈ ਹੋਰ ਕਾਰਡ ਬਣਾ ਕੇ ਦਿੱਤਾ ਨਾ ਹੀ ਸਾਡੀ ਗੱਲ ਪੁੱਛ ਕੇ ਸਾਂ ਜੀ ਕਿਤੇ ਕਈ ਪਰਿਵਾਰ ਜਿਹੜੇ ਸ਼ਾਮਲ ਹੋਏ ਨੇ ਬਲਾਕ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਵੀ ਅੱਜ ਸ਼ਾਮਲ ਹੋਏ ਨੇ ਸ਼੍ਰੋਮਣੀ ਕਾਲੀ ਦਲ ਚ ਕਿੰਨੇ ਪਰਿਵਾਰ ਨੇ ਕਿਹਨਾਂ ਕਹਿਣਾ ਚਾਹੋ ਅੱਜ ਇਹ ਹਲਕਾ ਨਿਆਲ ਸਿੰਘ ਵਾਲਾ ਦੇ ਪਿੰਡ ਮਾਨੂਕੇ ਜਿਹੜਾ ਕਿ ਬਹੁਤ ਵੱਡਾ ਹਲਕੇ ਦਾ ਸਭ ਤੋਂ ਵੱਡਾ ਨਗਰ ਹੈ ਮਾਨੂਕੇ ਗਿੱਲ ਜਿਸ ਵਿੱਚ ਅੱਜ ਸਾਡੇ ਸਤਿਕਾਰਯੋਗ ਵੱਡੇ ਵੀ ਅਕਤਰ ਸਿੰਘ ਜੀ ਜਿਹੜੇ ਕਿ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਖਾਸ ਕਰ ਮਨਜੀਤ ਸਿੰਘ ਐਮਐਲਏ ਨੂੰ ਬਣਾਉਣ ਲਈ ਬੜਾ ਯੋਗਦਾਨ ਇਹਨਾਂ ਦਾ ਸੀਗਾ ਉਹ ਉਹ ਤੇ ਨਾਲ ਉਹਨਾਂ ਦੇ ਸਾਡੇ ਜਗਸੀਰ ਸਿੰਘ ਤੇ ਓਮਕਾਰ ਜਿਹੜੇ ਕਿ ਕਾਂਗਰਸ ਛੱਡ ਕੇ ਤੇ ਉਹਨਾਂ ਦੇ ਨਾਲ 28 ਪਰਿਵਾਰ ਮੈਂ ਮਤਲਬ 28 ਪਰਿਵਾਰ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਸ਼ਾਮਲ ਹੋਏ ਆ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਸਾਡੇ ਹਲਕਾ ਨੇয়াল ਸਿੰਘ ਵਾਲ ਦੀ ਸਾਰੀ ਜਥੇਬੰਦੀ ਵੱਲੋਂ ਇਹਨਾਂ ਨੂੰ ਜਿਵੇਂ ਆਖਦਾ ਤੇ ਇਹਨਾਂ ਨੂੰ ਕੋਟਨ ਕੋਟਨ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ ਪਾਰਟੀ ਦੇ ਪ੍ਰਧਾਨ ਸਰਦਾਰ ਸਵੀਰ ਸਿੰਘ ਬਾਦਲ ਤੇ ਸਮੁੱਚੀ ਕੋਰ ਕਮੇਟੀ ਦੀ ਤਰਫੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਵਿੱਚ ਅੱਜ ਤੁਸੀਂ ਸ਼ਾਮਲ ਹੋਏ ਆ ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜੁਆਇਨਿੰਗ ਦਾ ਨਿਹਾਲ ਸਿੰਘ ਵਾਲੇ ਦਾ ਪ੍ਰੋਗਰਾਮ ਇਹ ਅੱਜ 21ਵਾਂ ਪ੍ਰੋਗਰਾਮ ਆ ਜਿਹੜੇ ਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਬੜਾ ਯੋਗਦਾਨ ਪਾਇਆ ਅੱਜ ਦਾ ਇਹ ਜਿਹੜਾ ਸਮਾਗਮ ਕਰਾਉਣ ਦੇ ਵਿੱਚ ਸਾਡੇ ਸਤਿਕਾਰਯੋਗ ਸਰਕਲ ਪ੍ਰਧਾਨ ਰਾਮ ਸਿੰਘ ਜੀ ਤੇ ਪੂਰੀ ਸਾਹਿਬ ਪਾਲਾ ਜੀ ਜਿਨ੍ਹਾਂ ਨੇ ਵੱਡੀ ਅਹਿਮ ਭੂਮਿਕਾ ਨਿਭਾਈ ਆ ਤਾਂ ਇਹ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਆ ਮੈਂ ਮੋਗੇ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਹੋਣ ਦੇ ਨਾਤੇ ਇਹਨਾਂ ਨੂੰ ਅੱਜ ਜੁਆਇਨਿੰਗ ਕਰਾਉਣਾ ਤੇ ਇਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਵੀ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਮਾਣ ਸਤਿਕਾਰ ਤੇ ਅਹੁਦੇਦਾਰੀਆਂ ਸਾਰਿਆਂ ਨਾਲ ਰਹਿ ਕਰਕੇ ਦਿੱਤੀਆਂ ਜਾਣੀਆਂ ਮੈਨੂੰ ਸਾਡੇ ਵੱਡੇ ਵੀਰ ਕਤਰਜੀ ਦੱਸ ਰਹੇ ਸੀ ਵੀ ਅਸੀਂ ਜਦੋਂ ਬੀਬੀਆਂ ਨੂੰ 1000 ਰੁਪਏ 100 ਰੁਪਿਆ ਦੇਨ ਦੇ ਫਾਰਮ ਭਰਨੇ ਸੀ ਤੇ ਸਭ ਤੋਂ ਹਲਕੇ ਤੋਂ ਵੱਧ ਮੈਂ ਭਰੇ ਸੀ ਇਹ ਕਹਿੰਦੇ ਇੰਨੀ ਮਿਹਨਤ ਕਰੀ ਇਹਨਾਂ ਨੇ ਪਰ ਉਹ ਬੀਬੀਆਂ ਵੀ ਵਿਚਾਰੀਆਂ ਅੱਜ 50-50000 ਰੁਪਿਆ ਉਹਨਾਂ ਦਾ ਜਿਹੜੀ ਇੱਕ-ਇੱਕ ਬੀਬੀ ਦਾ ਬਣਿਆ ਪਿਆ ਉਹ ਵੀ ਤਰਸੀਆਂ ਪਈਆਂ ਗੱਲ ਇਹ ਆ ਵੀ ਝੂਠ ਦੇ ਪਲੰਦੇ ਲੈ ਕੇ ਪਹਿਲਾਂ ਕਾਂਗਰਸ ਸਰਕਾਰ ਬਣ ਗਈ ਉਹਦੇ ਵਿੱਚੋਂ ਕੱਟੜ ਪਾਉਣ ਨੂੰ ਕੁਛ ਨਹੀਂ ਨਿਕਲਿਆ ਕਰਜ਼ਾ ਮਾਫੀ ਘਰ-ਘਰ ਨੌਕਰੀ ਹੁਣ ਤਾਂ ਹੱਦਾਂ ਹੀ ਟੱਪ ਗਈਆਂ ਝੂਠਾ ਵਾਲੀਆਂ ਜੇ ਇਹ ਆ ਵੀ ਅੱਜ ਲਾਇਨ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਹੋਈ ਪਈ ਆ ਪੰਜਾਬ ਦੀ ਕੋਈ ਸੇਫ ਨਹੀਂਗਾ ਮੇਰਾ ਖਿਆਲ ਆ ਮੈਂ ਦਾਅਵੇ ਨਾਲ ਕਹਿ ਸਕਦਾ ਕੁਝ ਇਹੋ ਜਿਹੇ ਪਰਿਵਾਰ ਆ ਜਿਹੜੀ ਕਿਸੇ ਨੂੰ ਦੱਸਦੇ ਨਹੀਂ ਵੀ ਆਪਦੇ ਪੈਸੇ ਪੁਸੇ ਦੇ ਕੇ ਆਪਦਾ ਟਾਈਮ ਨਗਾ ਰਹੇ ਆ ਇਸ ਕਰਕੇ ਇਸ ਗੱਲਾਂ ਨਾਲ ਪੰਜਾਬ ਬਹੁਤ ਦੌਣ ਹਾਲ ਚਲਾ ਗਿਆ ਅੱਜ ਕਰਜ਼ਾ ਲੈ ਕੇ ਤਾਂ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ ਕਿੱਥੇ ਖੜ ਗਿਆ ਪੰਜਾਬ ਸਾਡਾ ਇਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਹੋਈ ਸੀ ਤੇ ਪੰਜਾਬ ਨੂੰ ਧੁੰਦਲਾ ਪੰਜਾਬ ਬਣਾ ਕੇ ਛੱਡਤਾ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖ ਸਿੰਘ ਬਾਦਲ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਪਹਿਲਾਂ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਲਿਆਂਦਾ ਲੋਕਾਂ ਦੀਆਂ ਜ਼ਮੀਨਾਂ ਨੱਪਣ ਲਈ ਸਰਦਾਰ ਕਵੀ ਸਿੰਘ ਬਾਦਲ ਦੀ ਮਿਹਨਤ ਸਾਥਕਾ ਧਰਨੇ ਲਾਉਣ ਸਾਧਕਾ ਉਹ ਕੈਨਸਲ ਹੋਇਆ ਨੋਟੀਫਿਕੇਸ਼ਨ ਹੁਣ ਤੁਹਾਡੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਹੜਾ ਨਹੀਂ ਮਾਰ 2100 ਪਿੰਡ ਆ ਜਿਹਦੇ ਵਿੱਚ 4 ਲੱਖ ਏਕੜ ਜ਼ਮੀਨ ਜਿਹੜੀ ਕਿ ਫਸਲ ਤਬਾਹ ਹੋ ਗਈ ਪਾਣੀ ਦੇ ਡੰਗਰਾਂ ਦਾ ਨੁਕਸਾਨ ਹੋ ਗਿਆ ਉਹ ਵੀ ਇਹਨਾਂ ਦੀ ਨਲੈਕੀ ਦੀ ਵਜ੍ਹਾ ਨਾਲ ਖੜਾ ਆਇਆ ਜੇ ਪਾਣੀ ਨੂੰ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤਾਂ ਸ਼ਾਇਦ ਇਹ ਨੌਬਤ ਨਾ ਹੀ ਆਉਂਦੀ ਇਹਨਾਂ ਦੀ ਇਸ ਨਲੈਕੀ ਦੀ ਵਜ੍ਹਾ ਨਾਲ ਸਾਰੇ ਪੰਜਾਬ 'ਚ ਹੜ੍ਹ ਆਇਆ ਤੇ ਅੱਜ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸਰਦਾਰ ਸੁਖਬੀ ਸਿੰਘ ਬਾਦਲ ਪਾਰਟੀ ਪ੍ਰਧਾਨ ਉਹ ਮੁੱਖ ਮੰਤਰੀ ਬਣ ਤਾਂ ਕਿ ਜਿਹੜੇ ਪੰਜਾਬ ਦੇ ਵਿਕਾਸ ਦੇ ਕਾਰਜ ਜਿਹੜੇ ਕਿ ਅੱਗੇ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਤੀਸੀਆਂ ਕਰਨੀਆਂ ਖੜਕਦੇ ਰਹਿੰਦੀਆਂ ਸੜਕਾਂ ਬਣਦੀਆਂ ਰਹਿੰਦੀਆਂ ਅੱਜ ਕੋਈ ਸੜਕ ਨਹੀਂ ਬਣ ਰਹੀ ਟੋਏ ਟਿੱਬੇ ਪੂਰੇ ਹਾਲ ਆ ਮੇਰਾ ਕਹਿਣ ਦਾ ਪਾ ਵੀ ਜਿੰਨੇ ਵੀ ਕਾਰਜ ਅਕਾਲੀ ਦਲ ਦੀ ਸਰਕਾਰ ਵੇਲੇ ਚੱਲੇ ਸੀ ਉਹ ਬੰਦ ਪਏ ਆ ਉਹਨਾਂ ਨੂੰ ਚਲਾਇਆ ਜਾਵੇ ਮੈਂ ਫਿਰ ਉਹ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਸਮੁੱਚੀ ਸਾਰੀ ਹੋਈ ਮੈਂ ਸਾਡੇ ਜੀਤਪਾਲ ਰਣੀਆਂ ਜੀ ਗਰਵਖ ਰਣੀਆਂ ਜੀ ਸਰਕਲ ਪ੍ਰਧਾਨ ਰਾਮ ਸਿੰਘ ਜੀ ਸਰਕਲ ਪ੍ਰਧਾਨ ਬਲਕਰਨ ਸਿੰਘ ਜੀ ਤੇ ਸਰਕਲ ਪ੍ਰਧਾਨ ਰਪਿੰਦਰ ਸਿੰਘ ਜੀ ਦਦਾਰੇ ਵਾਲਾ ਤੇ ਮੈਂ ਸਾਰੇ ਹੀ ਸਾਡੇ ਪੂਰਨ ਪੱਤੋ ਹੋਰ ਵੀ ਜਿੰਨੀ ਟੀਮ ਆ ਸਾਡੀ ਇੱਥੇ ਹਲਕੇ ਦੀ ਬਲਦੇਵ ਸਿੰਘ ਸਰਪੰਚ ਜਿਨ੍ਹਾਂ ਦੇ ਬੇਟੇ ਪਰਮਿੰਦਰ ਜੀ ਜਿਹੜੇ ਕਿ ਸਾਡੇ ਕੋਰ ਕਮੇਟੀ ਮੈਂਬਰ ਆ ਉਹ ਵੀ ਇੱਥੇ ਪਹੁੰਚੇ ਆ ਮੈਂ ਸਾਰਿਆਂ ਦੀ ਤਰਫੋਂ ਫੇਰ ਸਾਰੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਡੀ ਹਮੇਸ਼ਾ ਚੜ੍ਹਦੀ ਕਲਾ ਰਹੂਗੀ ਮੈਂ ਇਹ ਫੇਰ ਬੇਨਤੀ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਤਰੀ ਪਾਰਟੀ ਆਪ ਅੱਗੇ ਲਿਆਈਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ